ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ, ਸਾਰਾ ਪਰਿਵਾਰ, ਸਾਰੇ ਟੀਮ ਦੇ ਮੈਂਬਰ, ਆਂਢ ਗੁਆਂਢ ਸਾਰੇ ਠੀਕ ਠਾਕ ਨੇ। ਤੇ ਗਰਮੀ ਦਾ ਇਹ ਦਿਨ ਚੱਲਣ ਡਏ ਆ। ਵੈਸੇ ਤੇ ਹੁਣ ਬਾਰਿਸ਼ਾਂ ਜਦੋਂ ਦੀਆਂ ਸ਼ੁਰੂ ਹੋਈਆਂ ਵਾ, ਤੇ ਕੱਲ੍ਹ ਗਰਮੀ ਥੋੜ੍ਹੀ ਜਿਹੀ ਆਈ ਸੀ, ਤੇ ਉਸ ਤੋਂ ਬਾਅਦ ਅੱਜ ਫੇਰ ਰਾਤ ਵੀ ਮੀਂਹ ਪਿਆ, ਦਿਨੇ ਵੀ ਥੋੜ੍ਹਾ ਬਹੁਤਾ ਪੈ ਗਿਆ, ਤੇ ਹੁਣ ਵੀ ਜਿਹੜਾ ਵਾ ਬੱਦਲ ਹੀ ਹੋਇਆ ਵਾ, ਬਹੁਤੀ ਧੁੱਪ ਹੈ ਨਹੀਂ ਆ।
ਸਾਰਾ ਦਿਨ ਠੀਕ ਰਿਹਾ ਮੌਸਮ।
ਸਾਰਾ ਦਿਨ ਵਧੀਆ ਰਿਹਾ, ਮੌਸਮ ਠੀਕ ਰਿਹਾ। ਤੇ ਅਸਲ ਵਿੱਚ ਗੱਲ ਇਹ ਆ ਵੀ ਅੱਜ ਦਾ ਜਿਹੜਾ ਵਲੌਗ ਬਣਾਉਣ ਲੱਗੇ ਆ, ਇਸ ਕਰਕੇ ਵੀ ਮੈਂ ਨਾ ਬੜੇ ਚਿਰ ਦਾ ਇਹ ਸੋਚਦਾ ਸੀਗਾ ਵੀ ਰਸੋਈ ਵਿੱਚ ਗਰਮੀ ਬੜੀ ਹੁੰਦੀ। ਸਾਡੀ ਜਿਹੜੀ ਪਹਿਲਾਂ ਰਸੋਈ ਤੁਸੀਂ ਦੇਖੀ ਆ, ਪਹਿਲੀਆਂ ਜਦੋਂ ਅਸੀਂ ਸ਼ੁਰੂ ਸ਼ੁਰੂ ਕੰਮ ਸਟਾਰਟ ਕੀਤਾ ਸੀ ਸ਼ੁਰੂ ਵਿੱਚ, ਤਾਂ ਉਦੋਂ ਰਸੋਈ ਦਾ ਕੁਛ ਹਾਲ ਹੋਰ ਸੀਗਾ, ਕੋਈ ਬਾਰੀ ਨਹੀਂ ਸੀ ਹੁੰਦੀ। ਤੇ ਉਹਦੇ ਕਰਕੇ ਗਰਮੀ ਦਾ ਸ਼ੁਰੂ ਤੋਂ ਰਸੋਈ ਦੇ ਵਿੱਚ ਹਮੇਸ਼ਾ ਗਰਮੀ ਤੇ ਲੱਗਦੀ ਆ ਇਹਨਾਂ ਨੂੰ। ਤੇ ਬਾਅਦ ਵਿੱਚ ਬਾਰੀ ਵੀ ਕਢਵਾਈ ਆ, ਪਰ ਫਿਰ ਵੀ ਜਿਹੜਾ ਵਾ ਰਸੋਈ ਦਾ ਸੇਕ ਹੀ ਇੰਨਾ ਕੁ ਜ਼ਿਆਦਾ ਹੁੰਦਾ ਵਾ ਗੈਸ ਦਾ ਵੀ ਉਹ ਜਿਹੜਾ ਕੰਟਰੋਲ ਹੀ ਨਹੀਂ ਹੁੰਦਾ ਕਿਸੇ ਤਰ੍ਹਾਂ ਵੀ, ਉਹ ਚੀਜ਼ ਨੂੰ, ਗਰਮੀ ਨੂੰ ਕੰਟਰੋਲ ਹੀ ਨਹੀਂ ਕੀਤਾ ਜਾਂਦਾ। ਤੇ ਉਹਦੇ ਵਾਸਤੇ ਮੈਂ ਜਦੋਂ ਗਏ, ਚਾਚੀ ਜੀ ਦੀ ਬੇਟੀ ਆ, ਉਹ ਇਟਲੀ ਚੱਲੇ ਸੀ ਉਦੋਂ, ਭੁਲੱਥ ਗਏ ਸੀ ਆਪਾਂ, ਉਹਨਾਂ ਨੂੰ ਮਿਲਣ ਵਾਸਤੇ ਗਏ ਸੀਗੇ। ਤਾਂ ਉੱਥੇ ਉਹਨਾਂ ਦੇ ਮੈਂ ਉਹ ਵੇਖੀ, ਚੱਲਦੀ ਫਿਰਦੀ ਰਸੋਈ ਜਿਹੜੀ ਆ, ਉਹ ਮੈਂ ਵੇਖੀ ਤੇ ਮੈਨੂੰ ਉਹ ਬੜੀ ਵਧੀਆ ਲੱਗੀ ਵੀ ਇਹ ਚੀਜ਼ ਵਧੀਆ ਵਾ। ਅਸੀਂ ਕੋਸ਼ਿਸ਼ ਵੀ ਕੀਤੀ ਵੀ ਸਾਨੂੰ ਇੱਥੋਂ ਮਿਲ ਜੇ, ਪਰ ਮਿਲੀ ਹੈ ਨਹੀਂ। ਉਸ ਦਿਨ ਆਪਾਂ ਜਲੰਧਰ ਵੀ ਗਏ ਤੇ ਭੁਲੱਥ ਦੇ ਵਿੱਚੋਂ ਦੀ ਲੰਘ ਕੇ ਗਏ ਸੀਗੇ, ਪਰ ਇੱਧਰ ਉੱਧਰ ਵੇਂਹਦੇ ਵੀ ਗਏ ਵੀ ਸ਼ਾਇਦ ਕਿਸੇ ਦੁਕਾਨ ਤੋਂ ਮਿਲ ਜੇ ਬਣੀਆਂ ਬਣਾਤੀਆਂ, ਕਿਉਂਕਿ ਮਿਲ ਜਾਂਦੀਆਂ ਸੀ। ਉਹਨਾਂ ਦੱਸਿਆ ਵੀ ਬਣੀਆਂ ਬਣਾਤੀਆਂ ਮਿਲ ਜਾਂਦੀਆਂ ਵਾ ਤੇ ਆਪ ਵੀ ਬਣਵਾ ਲਈ ਦੀਆਂ ਵਾ। ਤੇ ਸਾਨੂੰ ਉੱਧਰ ਵੀ ਨਹੀਂ ਮਿਲੀ ਹੈਗੀ। ਫਿਰ ਆਪਾਂ ਜਿਨ੍ਹਾਂ ਕੋਲ ਬੈੱਡ ਲਏ ਆਪਾਂ ਹਰਚੋਵਾਲ ਤੋਂ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਹਾਂ, ਆਪਾਂ ਤਿਆਰ ਕਰਕੇ ਦਿੰਨੇ ਆ, ਜਿੰਨਾ ਕੁ ਤੁਸੀਂ ਖਰਚਾ ਕਰਨਾ, ਜਿੰਨਾ ਕੁ ਤੁਹਾਨੂੰ ਰੇਟ ਦਾ ਵਾਰਾ ਖਾਂਦਾ ਦੱਸ ਦਿਓ ਸਾਨੂੰ, ਅਸੀਂ ਉਸ ਤਰੀਕੇ ਦੀ ਜਿਹੜੀ ਚੀਜ਼ ਵਾ ਤਿਆਰ ਕਰ ਦਿੰਨੇ ਆ। ਸਸਤੀ ਵੀ ਤਿਆਰ ਹੋ ਜਾਂਦੀ ਆ ਤੇ ਮਹਿੰਗੀ ਵੀ ਤਿਆਰ ਹੋ ਜਾਂਦੀ ਆ। ਤੇ ਇਹ ਗੱਲ ਦਾ ਸਾਨੂੰ ਵੀ ਪਤਾ ਵਾ ਵੀ ਤੁਸੀਂ ਜਿੰਨੇ ਪੈਸੇ ਖਰਚੋਗੇ, ਓਨੀ ਚੀਜ਼ ਵਧੀਆ ਬਣਦੀ ਜਾਊਗੀ।
ਆਹੋ, ਵੀ ਪੂਰੀ ਲੱਕੜ ਦੀ ਵੀ ਬਣ ਜਾਂਦੀ ਆ, ਜੇ ਪੂਰੀ ਅਲਮੂਨੀਅਮ ਦੀ ਜਾਂ ਹੋਰ ਕਿਸੇ ਦੀ, ਸਟੀਲ ਦੀ, ਕਿਸ ਤਰ੍ਹਾਂ ਵੀ ਬਣਾਉਣੀ ਹੋਏ ਤੇ ਉਵੇਂ ਦੀ ਵੀ ਬਣ ਜਾਂਦੀ ਆ।
ਤੇ ਅਸੀਂ ਉਦਣ ਉਹਨਾਂ ਕੋਲ ਗਏ, ਉਹਨਾਂ ਨੂੰ ਸਾਰੀ ਗੱਲ ਦੱਸੀ, ਉਹ ਕਹਿੰਦੇ ਵੀ ਹਾਂ, ਆਪਾਂ ਬਣਾਉਂਦੇ ਆ, ਸਾਨੂੰ ਆਈਡੀਆ ਦਾ ਪਤਾ ਵਾ ਵੀ ਕਿਵੇਂ ਤਿਆਰ ਹੁੰਦੀ ਹੈ, ਕਿਵੇਂ ਦੀ ਨਹੀਂ। ਤੇ ਚਲੋ ਅੱਜ ਬਣ ਗਈ, ਸਾਨੂੰ ਫੋਨ ਆ ਗਿਆ ਵੀ ਤੁਸੀਂ ਆਣ ਕੇ ਲੈ ਜਾਓ। ਤੇ ਮੈਂ ਵੀਡੀਓ ਇਸ ਕਰਕੇ ਬਣਾ ਰਿਹਾ ਵੀ ਜਿਹੜੇ ਬਣਾ ਸਕਦੇ ਆ ਚੀਜ਼ ਜ਼ਰੂਰ ਬਣਾ ਲਓ, ਕਿਉਂਕਿ ਰਸੋਈ ਵਿੱਚ ਖੜ੍ਹ ਕੇ ਕੰਮ ਕਰਨਾ ਇੰਨੀ ਗਰਮੀ ਦੇ ਵਿੱਚ ਬਹੁਤ ਔਖਾ ਵਾ, ਕਿਉਂਕਿ ਚਾਰੇ ਪਾਸੇ ਬੰਦ ਹੁੰਦੀ ਆ। ਤੇ ਇਹ ਜਿਹੜੀ ਚੀਜ਼ ਵਾ, ਇਹ ਮੈਂ ਉੱਥੇ ਜਦੋਂ ਉਹਨਾਂ ਦੇ ਘਰ ਗਏ ਆਪਾਂ, ਉਹਨਾਂ ਨੂੰ ਰੋਟੀ ਖਵਾਲਣ ਲੱਗੇ ਨਾ, ਤੇ ਉਹਨਾਂ ਨੇ, ਕਿਉਂਕਿ ਟਾਇਰ ਲੱਗੇ ਥੱਲੇ ਉਹਦੇ, ਹਨਾ, ਬਾਕਸ ਦੇ, ਤੇ ਉਹ ਰੇੜ੍ਹ ਕੇ ਬੂਹੇ ਗਾੜੀ ਲੈ ਆਂਦੀ ਸੀ ਵੀ ਹਵਾ ਆਉਂਦੀ ਰਹੇ। ਤੇ ਉੱਥੇ ਵੀ ਖੜ੍ਹ ਕੇ ਰੋਟੀ ਪਕਾ ਲਈ, ਉੱਥੇ ਲਾਗੇ ਖੜ੍ਹ ਕੇ ਆਪਾਂ ਗੱਲਾਂ ਕਰਦੇ ਰਹੇ। ਕਿਉਂਕਿ ਚੱਲਦੀ ਫਿਰਦੀ ਕਿਚਨ ਹੋ ਜਾਂਦੀ ਹੈ, ਇੱਕ ਚੱਲਦੀ ਫਿਰਦੀ ਰਸੋਈ ਆ ਤੇ ਬਹੁਤ ਵਧੀਆ ਚੀਜ਼ ਵਾ। ਬਾਕੀ ਚੱਲੇ ਆ ਲੈਣ ਤੇ ਜਾ ਕੇ ਤੁਸੀਂ ਵੀ ਦੇਖਿਓ, ਆਈਡੀਆ ਜਿਹਾ ਹੋ ਜਾਂਦਾ ਵੀ ਐਵੇਂ ਦੀ ਚੀਜ਼ ਬਣਦੀ ਆ। ਜੇ ਕਿਸੇ ਨੂੰ ਪਸੰਦ ਆਊਗੀ ਤੇ ਪਲੀਜ਼ ਬਣਵਾ ਲਿਓ, ਕਿਉਂਕਿ ਗਰਮੀ ਬਹੁਤ ਵਾ। ਅਸੀਂ ਤੇ ਚਲੋ ਜਿੱਦਾਂ ਇਹ ਅੰਦਰ ਕਿਚਨ 'ਚ ਹੁੰਦੀ ਆ, ਰਸੋਈ 'ਚ ਕੰਮ ਕਰਦੀ, ਅਸੀਂ ਸਾਰੇ ਜਾਂ ਪੱਖੇ ਥੱਲੇ ਹੁੰਦੇ ਆ ਜਾਂ ਅੰਦਰ ਹੁੰਦੇ ਆ, ਤੇ ਇਹ ਪਸੀਨੇ ਨਾਲ ਭਿੱਜੀ ਹੁੰਦੀ ਵਿਚਾਰੀ। ਤੇ ਮੈਨੂੰ ਉਹ ਵੇਖ ਕੇ ਬੜਾ ਹੋਰ ਤਰ੍ਹਾਂ ਹੁੰਦਾ ਸੀ ਵੀ ਤਰਸ ਆ ਗਿਆ।
ਤਰਸ ਆ ਗਿਆ।
ਹਾਂ, ਤਰਸ ਵਾਲੀ ਗੱਲ ਨਹੀਂ, ਚਲੋ ਉਦਾਂ ਵੀ ਸਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਤੇ ਗਰਮੀ 'ਚ ਉਦਾਂ ਬੈਠਣਾ ਬੜਾ ਔਖਾ ਵਾ, ਤੇ ਸੇਕ ਅੱਗੇ ਬਹਿਣਾ ਤਾਂ ਉਸ ਤੋਂ ਵੀ 100 ਗੁਣਾ ਔਖਾ ਵਾ।
ਬਾਕੀ ਇਹ ਆ ਵੀ ਜਿੱਦਾਂ ਉਹ ਰਸੋਈ ਜਿਹੀ ਬਣੀ ਹੋਏ ਨਾ ਜਿਹੜੀ ਆ, ਹਾਂ। ਤੇ ਬਾਹਰ ਸਿਆਲ ਦੇ ਵਿੱਚ ਧੁੱਪ 'ਚ ਕੱਢ ਸਕਨੇ ਆ, ਗਰਮੀ 'ਚ ਅਸੀਂ ਛਾਵੇਂ ਕਰ ਸਕਨੇ, ਜਿੱਥੇ ਮਰਜ਼ੀ ਰੱਖ ਸਕਨੇ ਆ। ਤੇ ਇੱਕ ਜਿੱਦਾਂ ਪਰੌਂਠੀਆਂ ਹੋਣ ਜਾਂ ਸਬਜ਼ੀ ਬਣਾਈਏ, ਉਹਨਾਂ ਦਾ ਧੂੰਆਂ ਵਗੈਰਾ ਹੁੰਦਾ ਵਾ, ਉਹ ਬਾਹਰੋਂ ਬਾਹਰ ਈ ਖਿੱਲਰ ਜਾਂਦਾ ਵਾ। ਜਿਹੜਾ ਅਸੀਂ ਰਸੋਈ ਵਿੱਚ ਬਣਾਉਂਦੇ ਆਂ, ਹੁਣ ਸਫਾਈ ਤੇ ਕਰੀ ਦੀ ਆ, ਪਰ ਫਿਰ ਵੀ ਜਿਹੜੀ ਉਹਦੀ ਚਿਕਨਾਈ ਹੁੰਦੀ ਆ ਤੇਲ ਦੀ, ਹਨਾ, ਧੂੰਆਂ ਪਰੌਂਠੀਆਂ ਦਾ, ਉਹ ਕੰਧਾਂ ਤੇ ਲੱਗ ਜਾਂਦਾ।
ਹਾਂ, ਉਹ
ਤੇ ਵੈਸੇ ਇੱਕ ਦੋ ਨੇ ਸਲਾਹ ਵੀ ਦਿੱਤੀ ਸੀ ਵਿੱਚ, ਕਮਲ ਭਾਈ ਹੁਣਾਂ ਨੇ ਵੀ ਉਦਣ ਕਿਹਾ ਸੀ ਚਿਮਨੀ ਬਾਰੇ, ਪਰ ਉਹ ਮੈਨੂੰ ਨਹੀਂ ਵਧੀਆ ਲੱਗਾ ਕਿਉਂਕਿ ਉਹਦੇ ਨਾਲ ਨਾ ਕਵਰ ਜਿਹਾ ਹੋ ਜਾਂਦਾ ਅੱਗੋਂ।
ਚਿਮਨੀ ਬਾਰੇ। ਉਹ ਨਾ ਫਿਰ ਬਾਰੀ ਕਵਰ ਹੋ ਜਾਂਦੀ ਨਾ ਸਾਡੀ, ਬਾਰੀ ਦੇ ਅੱਗੇ ਰੱਖਿਆ ਵਾ। ਚਲੋ ਉਹ ਵੀ ਆਪਣੀ ਜਗ੍ਹਾ ਵਧੀਆ, ਪਰ ਉਹ ਮਹਿੰਗੀ ਆਈਟਮ ਆ ਜਾਂਦੀ ਆ ਤੇ ਇਹ ਜਿਹੜੀ ਆ ਚੱਲਦੀ ਫਿਰਦੀ ਰਸੋਈ ਜਿਹੜੀ ਆ ਬਣ ਜਾਂਦੀ ਆ। ਤੇ ਬਾਕੀ ਚਲੋ ਲੈਣ ਚੱਲੇ ਆ, ਤੁਸੀਂ ਦੇਖਿਓ ਵੀ ਕਿਵੇਂ ਦੀ ਚੀਜ਼ ਹੈਗੀ ਆ। ਬਾਕੀ ਇੱਥੇ ਲਿਆ ਕੇ ਵੀ ਰੋਟੀ ਪਕਾ ਕੇ ਅੱਜ ਰੋਟੀ ਉੱਥੇ ਖਾਣੀ ਨਾ।
ਵੇਖੋ ਜੇ ਟਾਈਮ ਨਾਲ ਆ ਗਈ ਤਾਂ ਹੁਣ ਉਹਨਾਂ ਦੇ
ਹਾਂ, ਚਲੋ ਦੇਖਦੇ ਆ, ਕੋਸ਼ਿਸ਼ ਕਰਾਂਗੇ ਵੀ ਅੱਜ ਹੀ ਆ ਜੇ ਤੇ ਅੱਜ ਹੀ ਰੋਟੀ ਮਿਲ ਜੇ ਹਾਂ।
ਨਹੀਂ, ਰੋਟੀ ਨਹੀਂ ਅੱਜ ਉੱਤੇ ਖਾਣੀ। ਉੱਤੇ ਪਹਿਲਾਂ ਮਿੱਠਾ ਬਣਾਵਾਂਗੇ, ਫਿਰ ਸ਼ੁਰੂ ਕਰਾਂਗੇ।
ਤੇ ਦੇਖਿਓ ਤੁਸੀਂ ਵੀ। ਹਾਂ, ਚੱਲੀਏ ਫਿਰ ਆਪਾਂ? ਹਾਂ, ਚਲੋ ਚੱਲਦੇ ਆਂ, ਚੱਲ ਕੇ ਉਹਨਾਂ ਕੋਲ ਪਹਿਲਾਂ ਤੇ ਜਾ ਕੇ ਦੇਖਦੇ ਆਂ ਵੀ ਕਿੱਦਾਂ ਦੀ ਉਹਨਾਂ ਨੇ ਤਿਆਰ ਕੀਤੀ ਆ। ਤੇ ਚਲੋ ਚੱਲੀਏ ਫਿਰ। ਪਹੁੰਚ ਗਏ ਜੀ ਸ਼ਾਪ ਤੇ, ਤੇ ਵਧੀਆ ਤੋਂ ਵਧੀਆ ਡਿਜ਼ਾਈਨ ਜਿਹੜੇ ਲੱਗੇ ਆ ਬੈੱਡਾਂ ਦੇ, ਪਰ ਆਪਾਂ ਜਿਹੜੀ ਚੀਜ਼ ਲੈਣ ਆਏ ਆ ਉਹ ਬਣ ਗਈ ਆ।
ਮੈਂ ਆਖਣ ਡਈ ਆ ਵੀ ਆਹ ਸ਼ੀਸ਼ੇ ਦੇ ਵਿੱਚ ਨਾ ਆਹ ਕਿਹੜਾ ਡਿਜ਼ਾਈਨ ਆ? ਮੈਂ ਕਵਾਂ ਕਿਹੜਾ ਡਿਜ਼ਾਈਨ ਆ, ਉਹ ਵਿੱਚੋਂ ਦੀ ਹੁਣ ਵੇਖਿਆ ਵੀ ਪਿਛਲਾ।
ਸ਼ੀਸ਼ਾ ਲੱਗਾ ਨਹੀਂ ਹੈ। ਤੂੰ ਬੈੱਡ ਦੇ ਡਿਜ਼ਾਈਨ ਦੇਖ ਢੋਆਂ ਦੇ। ਵਾਹ। ਕਿਹੜਾ? ਇਹ ਵਾਲਾ? ਅੱਛਾ, ਇਹ ਆਪ ਤਿਆਰ ਕੀਤਾ ਇਹਨਾਂ ਨੇ। ਆਹ ਚੀਜ਼ ਆ ਜੀ, ਜਿੱਦਾਂ ਖੋਲ੍ਹੀਂ ਖਾਨੇ।
ਆਹ ਵਧੀਆ ਸੀਟ ਹੈ ਨਾ, ਇਹ ਸੇਕ ਬਣਾ।
ਇਹ ਐਲੂਮੀਨੀਅਮ ਦੀ ਹੈ ਨਾ ਉੱਪਰ? ਇਹ ਐਲੂਮੀਨੀਅਮ ਦੇ ਉੱਪਰ ਲਾ ਤੀ ਆ ਘੱਟ
ਤੇ ਸਾਫ਼ ਵੀ ਵਧੀਆ ਹੋ ਜਾਣੀ ਆ।
ਤੇ ਸਾਫ਼ ਹੋਣ ਨੂੰ ਵਧੀਆ, ਸੇਕ ਵੀ ਨਹੀਂ ਪੈਂਦਾ। ਬਾਕੀ ਸਾਰਾ ਇਹ ਲੱਕੜ ਦਾ ਵਾ। ਆਹ ਪਹਿਲੇ ਖਾਨੇ ਵਿੱਚ ਰਹੂਗਾ ਸਿਲੰਡਰ।
ਇੱਕ ਸਿਲੰਡਰ।
ਤੇ ਇੱਧਰ ਇੱਕ ਸੈਲਫ ਪਈ ਦੀ ਵਿੱਚ, ਜਿੱਦਾਂ ਪਰਾਤ ਵਗੈਰਾ ਰੱਖਣ ਵਾਸਤੇ ਜਾਂ ਹੋਰ ਕੁਛ।
ਚਕਲਾ ਵੇਲਣਾ, ਜਿੱਦਾਂ ਇੱਥੋਂ ਵਾਲਾ ਸਮਾਨ ਇੱਥੇ ਰੱਖਣਾ ਹੋਏ।
ਹਾਂ।
ਤੇ ਅੰਦਰ ਵਾਲਾ ਅੰਦਰ ਰਹਿਣ ਦੇ।
ਹੁਣ ਇੱਕ ਨਿੱਕਾ ਜਿਹੜਾ ਵਾ ਚੁੱਲ੍ਹਾ ਵੀ ਲੈਣਾ ਪੈਣਾ, ਛੋਟਾ ਸਿੰਗਲ। ਚਲੋ, ਬਣ ਗਿਆ।
ਚਲੋ।
ਇਹ ਚੀਜ਼ ਵਧੀਆ ਵਾ, ਟਾਇਰ ਥੱਲੇ ਲੱਗੇ ਆ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਰੱਖ ਲਓ।
ਬਾਹਰ ਨੂੰ ਰੇੜ੍ਹ ਕੇ ਲੈ ਜਾਓ।
ਸਭ ਤੋਂ ਵੱਧ ਸੁੱਖ ਇਹਦਾ ਇਹੋ ਆ, ਜਿੱਥੇ ਮਰਜ਼ੀ ਲੈ ਜਾਓ। ਇਹਨਾਂ ਭਾਈ ਹੋਣਾਂ ਨੇ ਦੱਸਿਆ ਵੀ ਆਪਾਂ ਇਦਾਂ ਦੀ ਚੀਜ਼ ਬਣਾਉਣੀ ਚਾਹੀਦੀ ਸਾਨੂੰ, ਤੇ ਆਂਹਦੇ ਵੀ ਹਾਂ ਆਪਾਂ ਬਣਾਉਂਦੇ ਆ, ਤੇ ਇਹਨਾਂ ਆਰਡਰ ਤੇ ਹੀ ਬਣਾ ਤੀ ਆ। ਤੇ ਮਹਿੰਗੀ ਤੋਂ ਮਹਿੰਗੀ ਵੀ ਬਣ ਜਾਂਦੀ ਹੈ ਨਾ, ਤੇ ਸਸਤੀ ਤੋਂ ਸਸਤੀ ਵੀ ਬਣ ਜਾਂਦੀ ਹੈ।
ਜਿੱਦਾਂ ਲੱਕੜ ਦੀ ਆ, ਲੱਕੜ ਦੀ ਆ ਤਾਂ ਪੂਰੀ।
ਹਾਂ, ਇਹ ਤੋਂ ਮਹਿੰਗੀ ਬਣਾਉਣੀ ਉਹ ਵੀ ਬਣ ਜਾਂਦੀ ਆ।
ਹਾਂਜੀ, ਹਾਂਜੀ, ਜਿੱਦਾਂ ਸਾਈਜ਼ ਵਧੀ ਜਾਊਗਾ।
ਹਾਂ, ਇਹ 4 ਫੁੱਟ ਚੌੜੀ ਹੈ ਨਾ?
ਹਾਂਜੀ, 4 ਫੁੱਟ।
4 ਫੁੱਟ ਚੌੜੀ ਆ ਤੇ ਕਿੰਨੀ ਆ?
2 ਬਾਈ 4।
2 ਬਾਈ 4 ਦਾ ਸਾਈਜ਼, ਠੀਕ ਆ। ਤੇ ਵੱਡੀ ਬਣਾਉਣੀ ਹੋਏ, ਛੋਟੀ ਬਣਾਉਣੀ ਹੋਏ, ਉਹ ਸਾਈਜ਼ ਦੇ ਹਿਸਾਬ ਨਾਲ ਬਣ ਜਾਂਦੀ ਹੈ। ਚੱਲੀਏ ਫਿਰ, ਲੈ ਚੱਲੀਏ ਅੱਜ?
ਹਾਂਜੀ, ਨਾਲੇ ਇਹ ਆਪੇ ਦਾ ਕੱਲ੍ਹ ਦਿੰਦੇ ਨੇ ਤਾਂ ਅਸੀਂ ਉਹ ਸਿੰਗਲ ਚੁੱਲ੍ਹਾ ਕੱਢ
ਹੁਣ ਸਿੰਗਲ ਚੁੱਲ੍ਹਾ ਵੀ ਇੱਕ ਚਾਹੀਦਾ, ਇੱਕ ਰੈਗੂਲੇਟਰ ਵੀ ਹੋਰ ਚਾਹੀਦਾ। ਚਲੋ ਫਿਰ ਚੱਲੀਏ, ਲੈ ਆਈਏ। ਤੁਸੀਂ ਭੇਜ ਦਿਓ ਫਿਰ, ਹੈਂ?
ਹਾਂਜੀ।
ਤੇ ਆਪਾਂ ਚੱਲਦੇ ਆਂ, ਜਾ ਕੇ ਇਹਦਾ ਸਵਾਗਤ ਕਰਦੇ ਆਂ।
ਜਾ ਕੇ ਸਬਜ਼ੀ ਸੁਬਜ਼ੀ।
ਅੱਜ ਸਾਨੂੰ ਰੋਟੀ ਦੀ ਹਾਂ ਇੱਥੇ ਹੋਈ ਆ ਵੀ ਜੇ ਕਹੋਗੀ ਤੇ ਰੋਟੀ ਮਿਲਣੀ, ਨਹੀਂ ਤੇ ਨਹੀਂ। ਹੈਂ?
ਰੋਟੀ ਨਹੀਂ ਮਿਲਣੀ ਇੱਥੇ, ਇੱਥੇ ਮਿੱਠਾ ਬਣਾਉਣਾ ਪਹਿਲਾਂ।
ਚੱਲ ਮਿੱਠਾ ਬਣਾ ਲਈਂ, ਸੇਵੀਆਂ ਬਣਾ ਲਈਂ ਨਾਲ।
ਕੁਛ ਬਣਾਵਾਂਗੇ।
ਚਲੋ ਜੀ।
ਨਾਲ ਹੀ ਸਾਡੇ ਆਏ ਆ।
ਨਾਲ ਹੀ ਆ ਗਏ ਸਾਡੇ।
ਮੈਂ ਨਾਲ ਹੀ ਪਹੁੰਚੇ ਸਾਡੇ।
ਅਸੀਂ ਖਰੀਦ ਲਿਆਏ ਆ ਨਾਲ ਹੀ ਸਟੋਵ। ਤੇ ਇੱਧਰ ਲੈ ਆਓ ਅੱਗੇ।
ਕਲਰ ਕਿੱਡਾ ਵਧੀਆ ਨਾ।
ਸਨਮਾਈਕਾ।
ਸਾਡੇ ਜ਼ਿਆਦਾ ਚੀਜ਼ਾਂ ਇਸੇ ਕਲਰ ਦੀਆਂ ਹੀ ਹੁੰਦੀਆਂ ਨਾ।
ਬੈੱਡ ਵੀ ਇਸੇ ਰੰਗ ਦਾ।
ਜ਼ਿਆਦਾਤਰ ਇਸੇ ਕਲਰ ਦੀਆਂ ਚੀਜ਼ਾਂ ਹੀ ਆ।
ਚਲੋ ਕਰ ਲਓ ਗਾਂਹ, ਗਾਂਹ ਕਰ ਲਓ, ਮੈਂ ਫੜਦਾ।
ਹੱਥ 'ਚ ਲੈ ਲਿਓ। ਹੱਥ ਵਾਈ ਹੋਰ।
ਇੱਥੇ ਰੱਖ ਦਿਓ, ਇੱਥੇ ਰੱਖ ਦਿਓ। ਹਾਂਜੀ।
ਹੁਣ ਇਹਦਾ ਮੂਰਤ ਕਰ ਦੇਣਾ ਉਹਨੇ।
ਹੋਰ।
ਇਹ 'ਚ ਪਤਾ ਨਹੀਂ ਕਾਗਜ਼ ਜਿਹੇ ਪਾਏ ਨੇ ਚੀਜ਼ ਦਾ।
ਹਾਂਜੀ, ਹਾਂਜੀ, ਉਹ ਰੱਖਿਆ, ਸਬਜ਼ੀ ਲਈ ਸੀ ਨਾ, ਉਹ ਰਖਾਤੀ ਵਿੱਚ।
ਪਾਣੀ ਲਾ, ਪਾਣੀ।
ਹਾਂ, ਪਾਣੀ ਲਿਆ। ਮੇਰੇ ਲਈ ਨਾ ਲਿਆਈਂ, ਪਾਪਾ ਲਈ ਤੇ ਅੰਕਲ ਨੂੰ ਲਿਆ ਦੇ।
ਅਨਬਾਕਸਿੰਗ ਕਰ। ਮੰਨਤ ਡਈ ਆ ਹੁਣ ਚੈੱਕ ਕਰਨ ਇਹਨੂੰ ਵੀ ਕਿਵੇਂ ਦੀ ਹੈ। ਦੇਖ ਭਲਾ, ਠੀਕ ਹੈ। ਦੋ, ਇੱਕ ਸੈਲਫ ਆ ਗਈ ਇਹਦੇ ਵਿੱਚ ਤੇ ਉਹਦੇ ਵਿੱਚ ਦੂਜੇ ਪਾਸੇ ਹੋ ਗਿਆ ਸਿਲੰਡਰ ਵਾਲਾ ਖਾਨਾ।
ਉਹਦੀ ਓਪਨਿੰਗ ਕਰੋ।
ਹੈਂ?
ਡੱਬੇ ਦੀ।
ਤੇ ਆਹ ਡੱਬੇ ਦੀ ਓਪਨਿੰਗ ਥੋੜ੍ਹਾ ਜਿਹਾ ਪਹਿਲਾਂ ਸਾਫ਼ ਕਰ ਲੈਂਦੇ ਹੈਂ। ਤੂੰ ਹੀ ਕਰ ਲਈਂ, ਚੱਲ ਕੋਈ ਨੀ। ਨਵ ਕਿਵੇਂ ਆ? ਠੀਕ ਆ? ਮੰਮਾ ਨੂੰ ਸੁੱਖ ਹੋ ਗਿਆ। ਮੰਮਾ ਨੂੰ ਸੁੱਖ ਹੋ ਗਿਆ, ਨਾਲ ਨਵ ਨੂੰ ਵੀ ਹੋ ਗਿਆ। ਨਵ ਵੀ ਆਪਣਾ ਰੋਟੀ ਆਪ ਹੀ ਬਣਾਉਂਦੀ ਆ। ਇਹ ਹੋ ਗਿਆ, ਚਿਪਸ ਬਣਾਈ ਜਾਂਦੀ ਐ, ਇਹਨੂੰ ਚਿਪਸ ਬਣਾਉਣ ਦੀ ਜਾਚ ਆ ਗਈ ਐ, ਉਹ ਬਣਾਉਂਦੀ ਰਹਿੰਦੀ ਐ।
ਕਿਸੇ ਦਿਨ ਨਵ ਤੂੰ ਵਲੌਗ ਬਣਾਈਂ ਚੰਗਾ ਚਿਪਸਾਂ ਦਾ।
ਕਰ ਸਾਫ਼ ਇਹਨੂੰ।
ਚੱਲ ਆ ਮੌਜ ਆ ਨਾ, ਜਿੱਦਾਂ ਮਰਜ਼ੀ, ਜਿੱਧਰ ਨੂੰ ਮਰਜ਼ੀ ਰੱਖੋ।
ਇਹ ਲੱਗੀ ਆ ਨਾ ਐਲੂਮੀਨੀਅਮ, ਕੀ ਲੱਗੀ ਪਤਾ ਨਹੀਂ।
ਹਾਂਜੀ, ਆਹ ਐਲੂਮੀਨੀਅਮ। ਓਦਾਂ ਤੇ ਸਾਡੇ ਕੋਲ ਵੀ ਹੈਗੀ ਆ, ਭੱਠੀ ਵੀ ਹੈਗੀ ਆ, ਲਿਆਂਦੀ ਸੀ ਇਸੇ ਕੰਮ ਨੂੰ ਹੀ।
ਭੱਠੀ ਵੀ ਉਹ ਇਸੇ ਕੰਮ ਕਰਕੇ ਰੱਖੀ ਆ, ਪਰ ਇਹਦੀ ਮੌਜ ਆ।
ਇਹ ਆ ਵੀ ਉਹ ਵਾ ਵੀ ਜਿੱਦਾਂ ਉਹ ਰੱਖ ਲਈ ਦੀ ਆ ਤੇ ਇੱਕੋ ਥਾਂ ਤੇ ਫਿਰ ਸਮਾਨ ਸਾਰਾ ਰੱਖਣਾ ਪੈਂਦਾ, ਬਾਰ ਬਾਰ ਚੁੱਕ ਕੇ ਅੰਦਰ ਬਾਹਰ ਕਰਨਾ ਪੈਂਦਾ। ਇਹਦਾ ਇਹ ਆ ਵੀ ਜਿਹੜਾ ਸਮਾਨ ਚਕਲਾ ਵੇਲਣਾ ਵਾ ਜਾਂ ਹੋਰ ਕੋਈ ਨਮਕਦਾਨੀ ਆ, ਉਹ ਇੱਥੇ ਹੀ ਰਹਿਣ ਦਿਆ ਕਰਾਂਗੇ ਇਹਦਾ ਸਮਾਨ।
ਹਾਂ।
ਰਸੋਈ ਦਾ ਰਸੋਈ 'ਚ ਰਹਿਣ ਦਿਆ ਕਰਾਂਗੇ। ਤੇ ਉਹ ਵਧੀਆ, ਚੱਲ ਪਕੌੜੇ ਪਕਾੜੇ ਕੱਢਣ ਨੂੰ ਗੈਸ ਖੁੱਲ੍ਹੀ ਚੱਲਦੀ ਆ, ਉਹ ਆਪਣੀ ਜਗ੍ਹਾ ਵਧੀਆ।
ਚਲੋ, ਬਣ ਗਈ ਚੀਜ਼। ਮੈਨੂੰ ਇਹ ਸੀਗਾ ਵੀ ਚੱਲ ਵਧੀਆ ਵਾ, ਗਰਮੀ ਵਿੱਚ ਅੰਦਰ ਵੜਨ ਨਾਲੋਂ ਨਾ ਇੱਥੇ ਕੱਢ ਕੇ ਬਾਹਰ ਰੋਟੀ ਪਾਣੀ ਪਕਾ ਲਿਆ। ਇਹਨੂੰ ਡੋਲ ਹੀ ਅੰਦਰ, ਟਾਇਰ ਲੱਗੇ ਆ, ਇਹ ਅੰਦਰ ਰੱਖ ਦਿਆ।
ਮੈਂ ਇੰਜ ਕਰਿਆ ਕਰਨਾ ਵੀ ਇੱਥੇ ਮੈਂ ਰੋਟੀ ਲਾਈ ਜਾਇਆ ਕਰਨੀ ਤੇ ਲਾਗੇ ਲਾਗੇ ਤੁਹਾਡੀਆਂ ਕੁਰਸੀਆਂ ਮੰਜੀਆਂ ਡਾਹ ਦਿਆ ਕਰਨੀਆਂ ਵੀ ਖਾਓ, ਮੈਂ ਪਕਾਈ ਜਾਨੀ, ਤੁਸੀਂ ਖਾਈ ਜਾਓ।
ਢਾਬਾ ਹੀ ਬਣਾ ਲਿਆ ਫਿਰ ਕੇ।
ਹੋਰ।
ਲਾਓ ਇਹਨੂੰ।
ਇਹਦੇ ਪਾਈਪ, ਰੈਗੂਲੇਟਰ। ਏਦਾਂ ਵੀ ਹੋ ਸਕਦਾ ਵੀ ਜੇ ਅਸੀਂ ਜ਼ਿਆਦਾ ਕੰਮ ਬਾਹਰ ਕਰਨਾ ਵਾ ਤੇ ਜਿਹੜਾ ਵੱਡਾ ਵਾ ਉਹ ਅਸੀਂ
ਆਓ ਦੇਖਦੇ ਆ ਨਾ ਭਲਾ ਕਿਹੜੇ ਹਿਸਾਬ ਨਾਲ ਚੱਲਦਾ ਵਾ ਕੰਮ।
ਵੇਖ ਲੈਂਦੇ ਆ।
ਉਸ ਹਿਸਾਬ ਨਾਲ ਚੱਲਦਾ।
ਇਹ ਅੰਦਰ ਰੱਖ ਲਾਂਗੇ ਕਿਉਂਕਿ ਫਿਰ ਬਾਹਰ ਹੀ ਜ਼ਿਆਦਾ ਕੰਮ ਹੋਇਆ ਕਰਨਾ ਸਬਜ਼ੀ ਦਾ, ਰੋਟੀ ਦਾ। ਤੇ ਡਬਲ ਵਾਲਾ ਬਾਹਰ ਰੱਖ ਲੈਨੇ, ਸਿੰਗਲ ਵਾਲਾ ਅੰਦਰ ਰੱਖ ਲੈਨੇ ਆ।
ਜੀ। ਕੈਲੰਡਰ ਉਹਨਾਂ ਨੇ ਭੇਜਿਆ ਵਾ ਦੁਕਾਨ ਵਾਲਿਆਂ।
ਹਾਏ, ਕਿੱਡੀ ਸੋਹਣੀ ਆ।
ਵਾਓ।
ਕਿਊਟੀ ਜੀ।
2025 ਦਾ ਵਾ?
25 ਦਾ। ਆ ਵੀ ਇਹੋ ਹੀ ਆ, ਦੋ ਭੇਜੇ ਆ।
ਇਹ ਵੀ ਉਹੀ ਆ। ਨਹੀਂ, ਇਹਦਾ
ਇਹ ਫਲਾਵਰ ਵਾਲਾ।
ਇਹ ਉੱਤੇ ਲਾਉਣੇ ਆ ਇਹਦੇ ਬੋਰਡ।
ਹੈਂ?
ਉੱਤੇ ਲਾਉਣੇ ਆ, ਉੱਤੇ ਲਾਉਣ ਵਾਸਤੇ ਆ। ਆਹੋ, ਤੇ ਹੋਰ ਇਹਦੇ ਵੱਲ ਵੇਖ ਕੇ ਉੱਤੇ ਕਾਂਟਾ ਮਾਰ ਲਿਆ ਕਰਨਾ ਵਾ ਵੀ ਜਿੱਥੋਂ ਜਿਹੜੇ ਦਿਨ ਦੀ ਰੋਟੀ ਪੱਕ ਗਈ ਆ ਨਾ, ਉਹਦੇ ਕਾਂਟਾ ਮਾਰ ਦਿਆ ਕਰਨਾ।
ਆਹੋ। ਸੋਹਣਾ।
ਚੱਲ, ਉਹ ਉੱਥੇ ਲਾ ਦੇ ਅਗਲੇ ਬੰਨੇ। ਝੂਠ ਨਹੀਂ, ਇੱਥੇ ਲਾ ਦੇ। ਇੱਥੇ ਜਗ੍ਹਾ ਕਿੰਨੀ ਹੈਗੀ।
ਨਹੀਂ, ਇੱਥੇ ਨਹੀਂ ਲਾਉਣਾ। ਕਿੱਡੇ ਸੋਹਣੇ ਕੈਲੰਡਰ ਆ, ਅਸੀਂ ਹੋਰ ਕਿਤੇ ਲਾਵਾਂਗੇ। ਸ਼ੁਰੂਆਤ ਤੇ ਇੱਥੋਂ ਕਰਦੇ ਆ। ਬਾਕੀ ਇਹ ਆ ਵੀ ਇਹਨੂੰ ਫੇਰ ਅੰਦਰ ਲੈ ਜਾਵਾਂਗੇ। ਪਾਈਪ ਗਰਮ ਕਰਕੇ ਚੜਾਉਣਾ ਪੈਣਾ। ਨਹੀਂ ਚੜ ਗਿਆ। ਮੈਂ ਇੱਕ ਵਾਰੀ ਮਹੂਰਤ ਕਰ ਲਈਏ ਤੇ ਫੇਰ ਇਹ ਆ ਵੀ ਇਹਨੂੰ ਅੰਦਰ ਲੈ ਜਾਵਾਂਗੇ ਤੇ ਉਹਨੂੰ ਬਾਹਰ ਲੈ ਆਵਾਂਗੇ। ਇਹਨੂੰ ਚੰਗੀ ਤਰ੍ਹਾਂ ਪਾਈਪ ਨੂੰ ਚੜਾਓ, ਫਿਰ ਕੋਈ ਚੜਿਆ।
ਹੋ ਗਈ ਹੈ ਸਾਰੀ ਤਿਆਰੀ।
ਅਸੀਂ ਸਬਜ਼ੀ ਵੀ ਨਾਲ ਹੀ ਲੈ ਆਂਦੀ ਹੈ, ਸਬਜ਼ੀ ਵੀ ਇੱਥੇ ਬਣਾ ਲਾਂਗੇ ਹੁਣ।
ਸ਼ਿਮਲਾ ਮਿਰਚ ਲੈ ਆਂਦੀ ਨਾਲ ਹੀ।
ਸਬਜ਼ੀ ਵੀ ਬਣਾਉਣੀ। ਹੁਣ ਪਹਿਲਾਂ ਸ਼ਿਮਲਾ ਮਿਰਚ ਖਾਣੀ ਕਿ ਜਾਂ ਹੁਣ ਸੇਵੀਆਂ ਬਣਾਵਾਂ ਦੁੱਧ ਵਾਲੀਆਂ?
ਸਾਰਾ ਕੁਝ ਬਣਾਉਣਾ।
ਮਿੱਠਾ ਪਹਿਲਾਂ, ਮਿੱਠੇ ਤੋਂ ਸ਼ੁਰੂਆਤ ਕਰਦੇ ਹਾਂ ਨਾ ਚਾਚੀ। ਮਿੱਠਾ ਚਾਹੀਦਾ ਬਣਨਾ, ਮਿੱਠਾ ਬਣਾਉਣੇ ਪਹਿਲਾਂ।
ਚਾਚੀ, ਆ ਜਾਓ ਅੱਜ ਇੱਧਰ ਹੀ।
ਆ ਜਾਓ, ਅੱਜ ਇੱਧਰ ਹੀ ਮਿੱਠਾ ਖਾਂਦੇ ਆ।
ਸਾਰੀਆਂ। ਵਧਾਈ ਹੋਵੇ ਤੈਨੂੰ।
ਤੁਹਾਨੂੰ ਬਹੁਤੀਆਂ ਬਹੁਤੀਆਂ, ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ ਹੈ।
ਸ਼ਿਮਲਾ ਮਿਰਚ ਆ ਗਈ ਹੈ।
ਹੁਣ ਮੈਂ ਪਹਿਲਾਂ ਕਰਾਂ।
ਚੱਲਣ ਡਿਆ?
ਹਾਂਜੀ, ਚੱਲਿਆ ਸੀ, ਮੈਂ ਬੰਦ ਕਰਤਾ। ਪਹਿਲਾਂ ਅਸੀਂ ਫਿਰ ਮਿੱਠੀ ਚੀਜ਼ ਬਣਾਈਏ, ਫਿਰ ਸਬਜ਼ੀ ਬਣਾਵਾਂਗੇ, ਠੀਕ ਹੈ?
ਜੀਤਾਂ ਨੇ ਕਰਤੀ ਸ਼ੁਰੂਆਤ ਮਿੱਠੇ ਤੋਂ। ਪਹਿਲਾਂ ਦੁੱਧ ਵਾਲੀਆਂ ਸੇਵੀਆਂ। ਇੱਧਰ ਦੁੱਧ ਰੱਖਤਾ ਵਾ ਤੇ ਸੇਵੀਆਂ ਬਣ ਗਈਆਂ ਤੇ ਨਾਲ ਹੀ ਬਣੂਗੀ ਰੋਟੀ। ਚੱਲ, ਇਹਨਾਂ ਵੱਧ ਚਾਅ ਤੇ ਮੈਨੂੰ ਆ ਕਿ ਚੱਲ ਗਰਮੀ ਤੋਂ ਤੇ ਵਿਚਾਰੀ ਬਚੀ।
ਹੁਣ ਨਾ ਇਹ ਹੋਇਆ ਕਰਨਾ ਵੀ ਅੱਗੇ ਡੀਕੀ ਦਾ ਸੀ, ਜਿੱਦਾਂ ਸਵੇਰ ਨੂੰ ਰੋਟੀ ਬਣਾ ਲਈ ਨਾ, ਸ਼ਾਮਾਂ ਪੈਣੀਆਂ, ਠੰਡੇ ਹੋਏ ਆਖਣਾ ਵੀ ਠੰਡਾ ਹੋਏ ਫੇਰ ਰਸੋਈ 'ਚ ਵੜੀਏ, ਸੇਕ ਬੜਾ ਵਾ। ਹੁਣ ਲੋੜ ਨਹੀਂ ਡੀਕਣ ਦੀ, ਹੁਣ ਇਹ ਆ ਵੀ ਜਦੋਂ ਮੌਕਾ ਮਿਲੇ ਉਦੋਂ ਸਬਜ਼ੀ ਧਰ ਦੋ।
ਆਹੋ, ਉੱਥੇ ਕਰ ਲਿਆ, ਇੱਧਰ ਥੱਲੇ।
ਇੱਧਰ ਪੱਖਾ ਚੱਲਦਾ, ਇੱਥੇ ਵੀ ਹੋ ਜਾਂਦੀ।
ਸ਼ੈੱਡ ਥੱਲੇ ਬਣਾ ਲਿਆ ਇੱਥੇ। ਹੁਣ ਵੀ ਇਹਨੂੰ ਇੰਨਾ ਰੇੜ੍ਹ ਕੇ ਸ਼ੈੱਡ ਥੱਲੇ ਲੈ ਜਾਣਾ ਵਾ। ਸਾਰਾ ਕੁਝ ਕਵਰ ਇਦਾਂ ਭਾਵੇਂ ਧੂ ਕੇ ਲੈ ਜਾਓ, ਕਿਸੇ ਦੀ ਲੋੜ ਵੀ ਨਹੀਂ ਹੈਲਪ ਦੀ, ਬਸ ਆਪੇ ਭਾਵੇਂ ਇਹਨੂੰ ਅੰਦਰ ਰੱਖ ਲਓ, ਆਪੇ ਬਾਹਰ ਲੈ ਆਓ। ਹੋ ਗਈ ਤਿਆਰੀ ਸੇਵੀਆਂ ਦੀ।
ਆਹੋ।
ਤੇ ਪਹਿਲਾਂ ਮੂੰਹ ਮਿੱਠਾ।
ਮੈਂ ਕਿਹਾ ਵੀ ਪੰਜ ਪੈਕਟ ਲਿਆਂਦੇ ਸੀ ਉਦਣ, ਤੇ ਇਹ 'ਚ ਦੋ ਪੈਕਟ ਬਣਾਉਣ ਲੱਗੇ ਆਂ, ਤੇ ਜਿਹੜੇ ਤਿੰਨ ਪੈਕਟ ਆ ਨਾ, ਉਹ ਜਿੱਦਣ ਆਉਣਗੇ ਕਵਲ ਭਾਜੀ ਹੁਣੀ ਸਾਰੇ ਜਾਣੇ, ਉਦਣ ਬਣਾਵਾਂਗੇ। ਨਾਲੇ ਸਾਰੇ ਭੈਣ ਭਰਾ ਆਂਹਦੇ ਆ ਵੀ ਹੁਣ
ਤੁਸੀਂ ਉਹਨਾਂ ਵਲੌਗ ਨਹੀਂ ਬਣਾਉਂਦੇ।
ਨਹੀਂ ਬਣਾਉਂਦੇ। ਇਸ ਕਰਕੇ ਅਸੀਂ ਹੁਣ ਉਹ ਆਉਣਗੇ ਤੇ ਉਹਨਾਂ ਤੇ ਹੀ ਬਣਾਵਾਂਗੇ ਸੇਵੀਆਂ ਤੇ ਨਾਲ ਵਲੌਗ ਬਣਾਵਾਂਗੇ।
ਚੱਲ ਅੱਜ ਅਸੀਂ ਆਪ ਪਹਿਲਾਂ ਖਾਂਦੇ ਆ ਨਾ।
ਅੱਜ ਆਪ ਪਹਿਲਾਂ ਸ਼ੁਰੂਆਤ ਕਰੀਏ।
ਇੱਕ ਗੱਲ ਆ ਵੀ ਆਹ ਜਿਹੜੀਆਂ ਸੇਵੀਆਂ ਨਾ, ਇੰਨੀਆਂ ਸਵਾਦ ਲੱਗਦੀਆਂ, ਜਿਹੜੀਆਂ ਬਰੀਕ ਵਾਲੀਆਂ। ਪਹਿਲਾਂ ਪਹਿਲਾਂ ਬੜੀਆਂ ਮਿਲਦੀਆਂ ਸੀ ਤੇ ਹੁਣ ਆਹ ਬੜੇ ਚਿਰ ਪਿੱਛੋਂ ਫੇਰ ਮਿਲੀਆਂ ਵਾ। ਨਹੀਂ ਤੇ ਉਹ ਜਿਹੜੀਆਂ ਛੋਟੀਆਂ ਛੋਟੀਆਂ ਹੁੰਦੀਆਂ ਨਾ, ਛੋਟੀਆਂ ਛੋਟੀਆਂ, ਉਹ ਮਿਲਦੀਆਂ, ਹੁਣ ਇਹ ਮਿਲਦੀਆਂ ਨਹੀਂ ਕਿਤੇ। ਆਹ ਉਦਣ ਅਚਾਨਕ ਹੀ ਮਿਲ ਗਈਆਂ ਤੇ ਮੈਂ ਇਕੱਠੇ ਹੀ ਪੈਕਟ ਲੈ ਲਏ, ਮੈਂ ਮੁੜ ਕੇ ਕੀ ਪਤਾ ਮਿਲਣ ਕਿ ਜਾਣਾ।
ਹੈ ਵੀ ਸਸਤੀਆਂ ਵਾ।
ਆਹੋ, 10 ਰੁਪਏ ਦਾ ਸਾਰਾ ਪੈਕਟ।
10 ਰੁਪਏ ਦਾ ਪੈਕਟ।
ਬੜੀ ਹੈਰਾਨੀ ਹੋਈ, ਮੈਂ ਕਿਹਾ ਇੰਨੀਆਂ ਸਸਤੀਆਂ।
ਤੁਹਾਨੂੰ ਵਧਾਈਆਂ ਹੋਣ ਜੀ ਰਸੋਈ ਦੀਆਂ, ਨਵੀਂ ਰਸੋਈ ਦੀਆਂ।
ਤੁਹਾਨੂੰ ਬਹੁਤੀਆਂ ਬਹੁਤੀਆਂ। ਤੇ ਆਪਣਾ ਡੱਬੇ ਡੁੱਬੇ ਰੱਖਣ ਨੂੰ ਆ, ਪਰਲਾ ਜਿਹੜੇ ਸਾਈਡ ਉਧਰ ਸਿਲੰਡਰ ਰੱਖਣ ਨੂੰ।
ਉਧਰ ਸਿਲੰਡਰ। ਇਹਦੇ ਜਿੰਨਾ ਮਰਜ਼ੀ ਸਮਾਨ ਰੱਖ ਲਓ, ਖੰਡ, ਪੱਤੀ, ਦਾਲਾਂ, ਜੋ ਮਰਜ਼ੀ।
ਅੱਗੇ ਦੋਵਾਂ ਦੋਵਾਂ ਥਾਂ ਤੇ ਰੱਖਿਆ।
ਬਣ ਗਿਆ ਮਿੱਠਾ, ਆਂਹਦੀ ਸੀ ਮਿੱਠਾ ਬਣਾਉਣਾ, ਮਿੱਠਾ ਬਣਾਉਣਾ।
ਮਿੱਠਾ ਬਣ ਗਿਆ ਬਸ ਹੁਣ।
ਇਧਰ ਬੈਠੇ ਆ, ਵਧਾਈ ਦੇਣ ਆਏ ਆ।
ਹੋਰ ਮੁੰਡੇ ਨੇ ਰਸੋਈ ਨਵੀਂ ਲਿਆਂਦੀ, ਨਵੇਂ ਚੁੱਲ੍ਹੇ ਲਿਆਂਦੇ ਤੇ ਫਿਰ ਵਧਾਈ ਤੇ ਦੇਣੀ ਬਣਦੀ ਸੀ ਮੇਰੀ।
ਚੱਲ, ਨਾਲ ਦੋ ਦੋ ਰੋਟੀਆਂ ਲਾ ਲੈਣੀਆਂ ਤੇ ਅੱਜ ਦਾ ਗੁਜ਼ਾਰਾ ਏਦਾਂ ਹੀ ਹੋ ਜਾਣਾ।
ਇੱਧਰ ਟਾਈਮ ਪਾਸ ਹੋ ਜਾਣਾ।
ਨਹੀਂ, ਸਾਗ ਆ ਗਿਆ ਚਾਚੀ ਵੱਲੋਂ।
ਚੱਲ।
ਦੂਜੀ ਚਾਚੀ ਵੱਲੋਂ ਸਾਗ ਆ ਗਿਆ ਵਾ, ਸਾਡਾ ਸਰ ਜਾਣਾ, ਨਿਆਣਿਆਂ ਨੇ ਮੈਗੀ ਖਾ ਲਈ ਆ। ਮੈਂ ਤਾਂ ਨਹੀਂ ਸ਼ਿਮਲਾ ਮਿਰਚ ਬਣਾਵਾਂਗੀ, ਪਰ ਹੁਣ ਉਹ ਹੁਣ ਸਵੇਰੇ ਸਵਖਤੇ ਤਾਜ਼ੀ ਬਣਾ ਲਾਂਗੇ।
ਆ ਜਾਓ ਨਿਆਣਿਓ, ਤੁਸੀਂ ਵੀ ਆ ਜਾਓ।
ਸ਼ਿਮਲਾ ਮਿਰਚ ਕਿਹੜੀ ਕਰਾਰੀ ਬਣਦੀ?
ਨਾ।
ਸ਼ਿਮਲਾ ਮਿਰਚ।
ਜਿੰਨੀ ਮਰਜ਼ੀ ਮਿਰਚ ਪਾ ਕੇ ਕਰਾਰੀ ਬਣਾਓ।
ਇਹੋ ਜਿਹੀ ਸ਼ਿਮਲਾ ਮਿਰਚ ਬਣਾ ਕੇ ਦਵਾਂਗੇ, ਪਾਣੀ ਵੱਧ ਘੱਟ ਪੀਓਗੇ ਤੇ ਰੋਟੀ ਘੱਟ ਖਾਓਗੇ। ਬਹਿ ਜਾਓ, ਬਹਿ ਜਾਓ।
ਬਣਾਇਆ ਬਣਾ।
ਬਣਾ ਲਾਂਗੇ। ਚਲੋ ਤੁਸੀਂ ਦੋ ਮੰਮੀ ਨੂੰ ਆਖੋ ਵਧਾਈ ਵੀ ਮੰਮੀ ਸੁੱਖ ਹੰਢਾਉਣੀ ਹੋਏ।
ਹਾਂ।
ਮੰਮੀ ਨੂੰ।
ਮੰਮੀ ਨੂੰ।
ਮੰਮੀ ਦਾ ਸਾਹ ਸੌਖਾ ਹੋ ਗਿਆ।
ਹਾਂ, ਮੰਮੀ।
ਮੈਨੂੰ ਇਹ ਬੜੀ ਹੀ ਤੰਗੀ, ਪਤਾ ਕੀ, ਜਦੋਂ ਇੱਥੇ ਮੈਂ ਰੋਟੀ ਲਾਉਂਦੀ ਹੋਣਾ ਤੇ ਇਹਨਾਂ ਨੇ ਏਸੀ ਥੱਲੇ ਹੋਣਾ ਤੇ ਮੈਨੂੰ ਨਾ ਹੌਲ ਜਿਹੇ ਪੈਣੇ ਵੀ ਹਾਏ ਮੈਂ ਗਰਮੀ 'ਚ ਲੱਗੀ ਆ।
ਕਿਉਂ?
ਏਸੀ ਥੱਲੇ ਰਸੋਈ ਲੈ ਜਾ।
ਆਹੋ, ਰੇੜ੍ਹ ਕੇ ਉੱਥੇ ਲੈ ਜਾ ਕਰੀਂ ਵਾਕਈ। ਨਹੀਂ ਨਹੀਂ, ਕਿਉਂ, ਮੈਂ ਤੇ ਕੱਲ੍ਹ ਨਹੀਂ ਆਣ ਕੇ ਤੇਰੇ ਲਾਗੇ ਬਹਿ ਰਿਹਾ?
ਪਤਾ ਹੈ, ਤੁਸੀਂ ਤੇ ਬੜਾ ਸਾਥ ਦਿੰਦੇ ਹੋ, ਪਰ ਜਦੋਂ ਰੋਟੀ ਖਵਾ ਲਈ ਫਿਰ ਮੇਰਾ ਆਪਣੇ ਨਹੀਂ ਜੀ ਕਰਦਾ ਵੀ ਇਹਨਾਂ ਨੂੰ ਗਰਮੀ 'ਚ ਬਾਹਲਾ ਲਾਂਗੇ। ਤੇ ਮੈਂ ਨਹੀਂ ਵੀ ਉੱਥੇ ਬਵੋ ਤੁਸੀਂ ਜਾ ਕੇ।
ਅੱਗੇ 8 ਵਜੇ, ਹੁਣ 10 ਵਜੇ, ਹੁਣ ਰਸੋਈ ਤੁਸੀਂ ਏਸੀ ਦੇ ਅੰਦਰ ਲੈ ਜਾ।
ਰਸੋਈ ਅੰਦਰ ਲੈ ਗਈ, ਬਾਹਰ ਬੂਹਾ ਮਾਰ ਛੱਡਿਆ।
ਰਸੋਈ ਨਹੀਂ ਖੜਨੀ ਅੰਦਰ, ਫਿਰ ਤੇ ਅੰਦਰ ਸਾਰਾ ਉਹ ਹੋ ਜਾਣਾ ਵਾ।
10 ਵਜੇ ਉੱਠੇ।
ਧੂੰਆਂ ਧੂੰਆਂ। ਨਹੀਂ, ਆਹ ਜਿੱਦਾਂ ਹੁਣ ਹਵਾ ਕਿੱਡੀ ਸੋਹਣੀ ਵਗਣ ਡਈ ਆ, ਇੱਥੇ ਕੰਮ ਕਰਦਿਆਂ ਖੇਚਲ ਹੀ ਨਹੀਂ ਹੋਣੀ ਕੋਈ, ਜਿੱਦਾਂ ਮਰਜ਼ੀ ਕੰਮ ਕਰੋ।
ਬੱਤੀ ਵੀ ਬੰਦ ਹੋ ਜਾਂਦੀ ਹੈ ਰਾਤੀ, ਸਾਡੇ ਬੱਤੀ ਵੀ, ਲਾਈਟ ਵੀ ਬੰਦ ਹੋ ਗਈ। ਤੇ ਮੈਂ ਉਧਰ ਰੋਟੀਆਂ ਪਕਾਉਣ ਡਈ ਤੇ ਮੁੜਕੋ ਮੁੜਕੀ ਹੋ ਗਈ ਬੰਦ। ਗੁਰਪ੍ਰੀਤ ਚੇਤੇ ਆਉਂਦੀ ਆ।
ਇਹ ਗੁਰਪ੍ਰੀਤ ਦੀਆਂ ਮਿਹਰਬਾਨੀਆਂ ਵਾ, ਉਹਨਾਂ ਦੇ ਘਰ ਹੀ ਅਸੀਂ ਵੇਖੀ ਸੀ।
ਲੈ ਸ਼ਹਿਰ।
ਚਾਚੀ ਦੀ ਬੇਟੀ ਤੇ ਗਏ ਸੀ ਜਦੋਂ ਉਹਨਾਂ ਇਟਲੀ ਜਾਣਾ ਸੀ ਤੇ ਉਦੋਂ ਹੀ ਵੇਖੀ ਸੀ ਉੱਥੇ, ਤੇ ਉਦੋਂ ਸਾਡੇ ਮਨ 'ਚ ਰੀਝ ਸੀ ਵੀ ਕਿਤੇ ਇਹ ਲਿਆਉਣੀ ਆ। ਉਹ ਵੀ ਸਾਡੇ ਲਾਗੇ ਗੱਲਾਂ ਕਰੀ ਜਾਂਦੀ ਤੇ ਰਸੋਈ ਰੇੜ੍ਹ ਕੇ ਬਾਹਰ ਲੈ ਆਈ ਸੀ। ਤੇ ਸਾਡੇ ਲਾਗੇ ਗੱਲਾਂ ਕਰੀ ਜਾਂਦੀ ਤੇ ਸਾਨੂੰ ਉੱਥੇ ਰੋਟੀ ਖਵਾਲੀ ਜਾਂਦੀ ਲਾਗੇ ਬਹਾਲ ਕੇ ਹੀ।
ਇੱਕ ਉਹਨਾਂ ਉੱਤੇ ਰੱਖੀ ਆ।
ਇਹਦਾ ਫਾਇਦਾ ਹੀ ਫਾਇਦਾ ਵਾ, ਬਹੁਤ ਸੋਹਣੀ ਚੀਜ਼ ਆ।
ਤੇ ਉਹਨਾਂ ਦੇ ਲਾਗੇ ਰੱਖ ਕੇ ਰੋਟੀਆਂ ਗਰਮ ਗਰਮ ਦੇਈ ਜਾਣੀਆਂ।
ਨਾਲ ਹੀ ਪ੍ਰਾਹੁਣਿਆਂ ਨੂੰ ਲਾਗੇ ਕੁਰਸੀਆਂ ਲਾ ਲਓ ਵੀ ਚਲੋ ਨਾਲ ਨਾਲ ਹੀ ਗਰਮ ਗਰਮ ਖਾਓ, ਠੰਡੀ ਹੋਣੀ ਨਾ ਤੇ।
ਇਹ ਚੀਜ਼ ਬੜੀ ਵਧੀਆ ਏ।
ਸਿਆਲ ਦੇ ਵਿੱਚ ਵੀ ਧੁੱਪੇ ਲਾ ਲਓ ਤੇ ਧੁੱਪ ਦੇ ਵਿੱਚ ਰੋਟੀਆਂ ਨਿੱਘ ਥਾਂ ਤੇ ਨਾਲੇ।
ਚਲੋ ਲਿਆਓ ਸਾਨੂੰ ਵੀ।
ਹਾਂਜੀ, ਆਹ ਵੇਖੋ।
ਅਸੀਂ ਵੀ ਹੱਕਦਾਰ ਹੈਗੇ ਅੱਜ ਤੇ।
ਤੁਹਾਡੀ ਸਾਰੀ ਮਿਹਰਬਾਨੀ ਤੁਹਾਡੀ ਆ, ਮੈਂ ਤੇ ਆਨੀ ਆ।
ਪੈਸੇ ਤੇ ਕਿਹਾ ਮੈਂ ਹੀ ਦਿੱਤੇ।
ਉਹੀ ਤੇ ਮਿਹਰਬਾਨੀ ਤੁਹਾਡੀ ਆ, ਤੁਹਾਨੂੰ ਤਰਸ ਆਇਆ ਮੇਰੇ ਤੇ ਤੇ ਰਸੋਈ ਆ ਗਈ ਮੇਰੀ।
ਤੂੰ ਆਂਹਦਾ ਰਸੋਈ ਲੈ ਆਂਦੀ, ਚਾਚੇ ਨੂੰ ਕਿਹਾ ਤਰਸ ਖਾ ਲੈ ਮੇਰਾ।
ਚਾਚੇ ਨੂੰ ਤੇ ਮੈਂ ਕਹਿੰਦਾ ਦਬਕਾ ਮਾਰ ਕੇ ਲੈ ਆਉਣੀ ਆਪਾਂ।
ਨਹੀਂ ਚਾਚਾ ਜੀ, ਚਾਚੀ ਤੇ ਤਰਸ ਖਾਓ ਵਿਚਾਰੀ ਤੇ।
ਆਹੋ, ਚਾਚੇ ਨੂੰ ਤਾਂ ਦੇ ਤੇ ਰਸੋਈ ਲੈ ਆਇਓ।
ਨਹੀਂ ਨਹੀਂ, ਫਿਰ ਉਹਨਾਂ ਸਸਤੀ ਦੇਣੀ ਹੈ, ਤੁਹਾਡੀ ਕੀਮਤ ਘੱਟ ਪਾਉਣੀ ਹੈ ਨਾ।
ਨਹੀਂ ਨਹੀਂ, ਹੁਣ ਰਸੋਈ ਅਗਲੀ ਰਸੋਈ ਚਾਚੀ ਦੀ, ਜਿੱਦਾਂ ਅਸੀਂ ਅੱਜ ਸੇਵੀਆਂ ਇੱਥੇ ਖਾਧੀਆਂ ਨਾ, ਫਿਰ ਅਸੀਂ ਉੱਧਰ ਬਹਿ ਕੇ ਖਾਵਾਂਗੇ ਕੁਛ।
ਜਦੋਂ ਨਵਾਂ ਮੋਟਰਸਾਈਕਲ ਏਜੰਸੀ ਚੋਂ ਲਈਏ, ਪੁਰਾਣੇ ਦੀ ਕੀਮਤ ਵੱਧ ਲੱਗਦੀ ਹੈ ਨਾ।
ਨਹੀਂ।
ਜਦੋਂ ਮੈਂ ਵਿੱਚ ਲੱਗ ਗਿਆ ਤੇ ਰਸੋਈ ਸਸਤੀ ਹੋ ਜਾਣੀ ਹੈ।
ਨਹੀਂ ਹੁੰਦੀ।
ਹੋਈ ਨਹੀਂ, ਹੋਈ ਨਹੀਂ।
ਹੁਣ ਕਿੱਦਾਂ ਲਿਆਉਣੀ ਦੱਸੋ ਸਾਨੂੰ ਰਸੋਈ?
ਹਾਂ, ਕਿੱਦਣ ਖਵਾ ਲੈਣੀਆਂ ਸੇਵੀਆਂ ਫਿਰ ਦੱਸੋ ਸਾਨੂੰ।
ਸੇਵੀਆਂ ਦਾ ਹਿਸਾਬ ਕਿਤਾਬ ਲਾਵਾਂਗੇ ਨਾ, ਇਹ ਦੂਜੀਆਂ ਵੱਟਣੀਆਂ ਨਾ।
ਹੱਥ ਵਾਲੀਆਂ?
ਹੱਥ ਵਾਲੀ।
ਚਲ ਕੋਈ ਨਹੀਂ, ਉਹ ਖਾ ਲਾਂਗੇ।
ਉਹ ਵਟਾ ਦਾਂਗੇ ਤੁਹਾਡੇ ਨਾਲ।
ਖਾਣੀਆਂ ਸੇਵੀਆਂ ਹੀ ਆ, ਅਸੀਂ ਉਹ ਖਾ ਲਾਂਗੇ, ਕੋਈ ਗੱਲ ਨਹੀਂ।
ਤੁਹਾਡੇ ਨਾਲ ਉਹ ਵਟਾ ਦਾਂਗੇ, ਕੋਈ ਗੱਲ ਨਹੀਂ।
ਤੁਹਾਡੇ ਕੋਲ ਸੇਵੀਆਂ ਵੱਟਣ ਵਾਲੀ ਹੈਗੀ ਆ, ਕੀ ਉਹਨੂੰ ਆਂਹਦੇ ਆ, ਬਿੱਲੀ?
ਬਿੱਲੀ, ਸਾਡੇ ਬਿੱਲੀ ਆਂਹਦੇ ਆ ਹਨਾ, ਜੰਦਰੀ ਵੀ ਆਂਹਦੇ ਆ, ਬਿੱਲੀ ਵੀ ਆਂਹਦੇ ਆ।
ਪਿਛਲੇ ਵਾਰੀ ਵੱਟੀਆਂ ਸੀ।
ਵੱਟੀਆਂ ਤੇ ਕਈਆਂ ਨੇ ਕਿਹਾ ਸੀ ਵੀ ਜਿੰਦਰੀ ਆਂਹਦੇ ਸਾਡੇ, ਪਰ ਸਾਡੇ ਉਹਨੂੰ ਜ਼ਿਆਦਾਤਰ ਬਿੱਲੀ ਬੋਲਦੇ ਆ।
ਹਾਂ, ਜੰਦਰੀ।
ਚਲੋ ਠੀਕ ਆ ਫਿਰ, ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚੰਗਾ ਜੀ, ਦੱਸਿਓ ਵੀ ਕਿਵੇਂ ਦੀ ਲੱਗੀ ਹੈ ਰਸੋਈ। ਕਈਆਂ ਭੈਣ ਭਰਾਵਾਂ ਦੇ ਘਰਾਂ ਵਿੱਚ ਹੋਊਗੀ, ਬੜੇ ਚਿਰ ਦੀ ਹੋਊਗੀ, ਪਰ ਆਪਾਂ ਜਿਹੜੀ ਆ ਥੋੜੇ ਟਾਈਮ ਪਹਿਲਾਂ ਵੇਖੀ ਤੇ ਆਪਾਂ ਬਣਵਾ ਲਈ ਉਹਨਾਂ ਨੂੰ ਬੋਲ ਕੇ ਵੀ ਸਾਨੂੰ ਇਦਾਂ ਦੀ ਚਾਹੀਦੀ ਆ। ਬਾਕੀ ਮਹਿੰਗੀ ਤੋਂ ਮਹਿੰਗੀ ਵੀ ਬਣ ਜਾਂਦੀ ਆ, ਸਸਤੀ ਇਸ ਤੋਂ ਸਸਤੀ ਵੀ ਬਣ ਜਾਂਦੀ ਆ, ਤੇ ਉਹ ਆਪਣੀ ਮਰਜ਼ੀ ਆ। ਪਰ ਮੈਂ ਕਹੂੰਗਾ ਵੀ ਜਿੰਨੇ ਦੀ ਵੀ ਬਣਾ ਸਕਦਾ ਕੋਈ, ਬਣਾ ਕੇ ਤੇ ਜ਼ਰੂਰ ਲੈ ਕੇ ਆਓ, ਕਿਉਂਕਿ ਬੀਬੀਆਂ ਬਹੁਤ ਤੰਗ ਹੁੰਦੀਆਂ ਇਹਨਾਂ ਦਿਨਾਂ ਵਿੱਚ ਆ ਕੇ। ਤੇ ਇਦਾਂ ਬਾਹਰ ਨਿਕਲੀ ਹੋਈ ਰਸੋਈ ਨਿਕਲੀ ਹੋਊਗੀ ਤੇ ਇਦਾਂ ਲਾਗੇ ਪੱਕੀ ਜਾਂਦੀਆਂ ਤੇ ਲਾਗੇ ਆਪਾਂ ਫੜ ਫੜ ਖਾਈ ਜਾਂਦੇ ਆ, ਤੇ ਬੀਬੀਆਂ ਵੀ ਸੌਖੀਆਂ ਤੇ ਅਸੀਂ ਆਪ ਵੀ ਸੌਖੇ।
ਹਾਂ, ਨਾਲ ਗੇੜੇ ਨਹੀਂ ਮਾਰਨੇ ਪੈਂਦੇ ਦੂਰ ਤੱਕ, ਡੋਲੀ ਲਾਗੇ ਬਹਿ ਕੇ ਰੋਟੀ ਖਾਈ ਜਾਓ।
ਸਮਝੋ ਵੀ ਏਸੀ ਰਸੋਈ ਆ।
ਆਹ ਏਸੀ ਵਾਲੀ, ਇਹੋ ਹਿਸਾਬ ਹੋ ਗਿਆ।
ਏਸੀ।
ਤੇ ਚਲੋ ਚੰਗਾ ਜੀ, ਦੱਸਿਓ ਵੀ ਕਿੰਨਾ ਕਿੰਨਾ ਦੇ ਘਰਾਂ ਵਿੱਚ ਭੈਣ ਭਰਾਵਾਂ ਦੇ ਹੈਗੀ ਆ ਤੇ ਕਿੰਨਾ ਕਿੰਨਾ ਨੇ ਬਣਾਉਣੀ ਆ, ਉਹ ਵੀ ਦੱਸਿਓ ਜ਼ਰੂਰ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।